ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ 2 ਦਿਨ ਪਹਿਲਾਂ 4-5 ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਖੀਰ ਬਾਦਲ ਨੂੰ ਅਖਿ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲੈਣ ਦਾ ਕਿਉਂਕਿ ਉਹਨਾਂ ਨੂੰ ਐ ਲੱਗ ਰਿਹਾ ਕਿ ਸ਼ਾਇਦ ਪੋਲਿਟੀਕਲ ਚੈਲੰਜ ਕਿਤੇ ਸ਼ੋਮਨੀ ਕਾਂਲੀਦਲ ਤਾਂ ਨਹੀਂ ਉੱਪਰ ਆ ਰਿਹਾ ਪੰਜਾਬ ਦੇ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਂਨ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲੇ ਬਾਕੀ ਅਣਪਛਾਤੇ ਚੱਕ ਤਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦਿਆਂਗੇ دہشت ਪੈਦਾ ਕਰਾਂਗੇ ਕਿ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਟੀ ਦਾ ਨਹੀਂਗਾ ਕਿ ਉੱਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕਨਸਰਨਡ ਆਫਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰ ਬਾਦ ਨੂੰ ਕੰਟਰੋਲ ਕਰੰਦਾ ਨਹੀਂ ਹੁੰਦਾ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡੜਾ ਪਾ ਦੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਇਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪਾਂਸਿਬਿਲਟੀ ਲਾ ਦੇ। ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ। ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਕੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰੀ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ। ਆ 2 ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੇਟਾਈ ਸ਼ਰੀਆਮ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੀਆਮ ਥ੍ਰੇਟਾਈ ਆ। ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਈਆ ਔਰ ਕੱਲੇ ਇਹਨਾਂ ਨੂੰ ਨਹੀਂ ਹਾਰੇ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀਤੇ ਜਿਹੜੀਆਂ ਇਹ ਫਰੋਤੀਆਂ ਦੇਤੀਆਂ ਕਿੰਨੇ ਲੋਕਾਂ ਨੇ ਕਿੰਨੀ ਗਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਦੋਸਤੋ ਅੱਜਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਾਇਆ ਹੋਇਆ ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਆ ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ 2 ਦਿਨ ਪਹਿਲਾਂ 4-5 ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਪੀਰ ਬਾਦਲ ਨੂੰ ਅਖਿ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲਿਆਂਦਾ ਕਿਉਂਕਿ ਉਹਨਾਂ ਨੂੰ ਐ ਲੱਗ ਰਿਹਾ ਕਿ ਸ਼ਾਇਦ ਪੋਲਿਟੀਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਪਰ ਆ ਰਿਹਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੌਂ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲਏ ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦਿਆਂਗੇ دہشت ਪੈਦਾ ਕਰਾਂਗੇ ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਚਲੋ ਇਹਨਾਂ ਦੇ ਹੱਥ 'ਤੇ ਲੱਗੇ ਉਹ ਨਿਕਲ ਗਈ ਇੱਕ ਐਸਐਸਪੀ ਇੱਕ ਅੱਛਾ ਆਫਸਰ ਆਈਪੀਐਸ ਮਨਿੰਦਰ ਸਿੰਘ ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ ਅੰਮ੍ਰਿਤਸਰ ਸ਼ਦਮਜੀਠੇ ਜ਼ਿਲ੍ਹੇ ਦਾ ਐਸਐਸਪੀ ਸਿਕਾ ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ ਆ ਵੀਡੀਓ ਦੇਖੋ ਤੁਸੀਂ ਕੀ ਉਥੋਂ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਟੀ ਦਾ ਨਹੀਂਗਾ ਕਿ ਉਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕਨਸਰਨਡ ਆਫੀਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਟੀ ਦਾ ਦੇ ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਤੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਿਆ ਕੁਝ ਨਹੀਂ ਹੋਇਆ ਆ 2 ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੇਟਾਈ ਸ਼ਰੇਆਮ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੇਟਾਈ ਆ ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈਗਾ ਔਰ ਕੱਲੇ ਇਹਨਾਂ ਨੂੰ ਨਹੀਂ ਹਾਰੀ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀ ਬੀਤੇ ਜਿਹੜੀਆਂ ਇਹ ਫਰੋਤੀਆਂ ਦੇਤੀਆਂ ਕਿੰਨੇ ਲੋਕਾਂ ਨੇ ਕਿੰਨੀ ਗ੍ਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾਂ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਨਹੀਂ ਕੀਤੀ ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵਧ ਰਿਹਾ ਪੰਜਾਬ ਵਿੱਚ ਕਿਉਂਕਿ ਪੁਲਿਸ ਤੋਂ ਦੁਰਉਪਯੋਗ ਕੀਤਾ ਜਾ ਰਿਹਾ ਜਿਹੜੀ ਅਸਲ ਪੁਲਿਸ ਦੀ ਡਿਊਟੀ ਆ ਤੂੰ ਆਪ ਹੋ ਲਾਅ ਐਂਡ ਆਰਡਰ ਇਨ ਪੰਜਾਬ ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਸੌ ਸੈਂਕੜੇ ਦੀਆਂ ਗੱਡੀਆਂ ਲਈ ਫਿਰਦੇ ਉਸ ਦਿਨ ਤਾਂ ਸਾਲੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਦੇ ਹੋ ਜਾਂਦਾ ਕੱਲੇ ਉੱਥੇ ਨਹੀਂ ਉੱਤੇ ਥੱਲੇ ਪੱਦਰ ਤੱਕ ਜਿਹੜੇ ਇਹਨਾਂ ਦੇ ਕੋਲ ਹਲਕਾਏ ਹੋਏ ਇਨਚਾਰਜ ਲਾਏ ਨੇ ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹ ਲਈ ਫਿਰਦੇ ਨੇ ਤੇ ਫੇ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ ਇਹੀ ਪੁਲਿਸ ਨੇ ਕੰਟਰੋਲ ਕਰਨਾ ਇਹੀ ਥਾਣਿਆਂ ਵਿੱਚੋਂ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਂਗੇ ਤੇ ਫੇ ਲਾ ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋਏ ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ ਔਰ ਦੂਸਰਾ ਪੰਜਾਬ ਦੀ ਪੁਲਿਸ ਦਾ ਸਿਆਸੀਕਰਨ ਇੰਨਾ ਬਹੁਤ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ ਪਰਚੇ ਦੇ ਦਿਓ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟਿਵਿਸਟ ਬੋਲਦੇ ਨੇ ਕੁਟਵਿਟਰ ਤੇ ਬੈਠੇ ਨੇ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਤੇ ਐਫ ਆਈ ਆਰ ਕਰ ਦਿਓ this is not the work of police ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇਰਟੀਜ਼ ਵੀ ਨੀ ਫਿਕਸ ਕਰੋਗੇ ਤੁਸੀਂ ਆਪਣੇ ਐਸਐਸਪੀਜ਼ ਨੂੰ ਤੇ ਪੁਲਿਸ ਆਫਸਰਸ ਦੇ ਹੱਥ ਬੰਨ੍ਹ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ ਤੇ ਫੇਫੇ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਆ ਅਗਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ ਤੇ ਮੈਂ ਦਾਅਵੇ ਨਾ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ ਦੇਖੋ ਕੱਲ ਪਰਸੋਂ ਉਹ ਰਾਮਪੁਰੇ ਫੂਲ ਵਾਲੇ ਐਮ ਐਲ ਏ ਦੀ ਇੱਕ ਨੇੜੇ ਖਾਸੋ ਖਾਸ ਆਦਮੀ ਕੋਈ ਉਹਦਾ ਨਾਮ ਇਕਮ ਕਿ ਕੀ ਹੈਗਾ ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ ਸੌਰੀ ਆਰ ਐਮ ਬੀ ਟੀਵੀ ਦੇ ਜਸ ਸਾਡਾ ਵੀਰ ਹੈ ਉਹਨੇ ਸਾਰਾ ਖੁਲਾਸਾ ਕਰਤਾ ਲੇਕਿਨ ਪੁਲਿਸ ਉੱਧਰ ਨਹੀਂ ਜਾਵੇਗੀ ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੇ ਕਿਉਂਕਿ ਉਹ ਬੋਕਰ ਪਾਰਟੀ ਦੇ ਲੀਡਰ ਨੇ ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਇਲਜ਼ਾਮ ਤਰਾਸ਼ੀ ਕਰ ਰਹੀ ਹੈ ਔਰ ਆਪਣਾ ਜਿਹੜਾ ਨਲੈਕੀ ਹੈ ਇਹਨਾਂ ਦੀ ਕਿਉਂਕਿ ਹੁਣ 4 ਸਾਲ ਹੋ ਗਏ ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ ਮਗਰਲਿਆਨੇ ਗੈਂਗਸਟਰ ਪੈਦਾ ਕਰਤੇ 4 ਸਾਲ ਹੋ ਗਏ ਨੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ ਰਿਸਪਾਂਸਿਬਿਲਟੀ ਲੈ ਕੇ ਤੇ ਆਪਣੇ ਫੇਲੀਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕਮਾਂ ਵਾਸਤੇ ਮਤ ਇਸਤੇਮਾਲ ਕਰੋ ಲೆਟ देम ਡੂ ਵਾਟ ਦੇ ਆਕਚੁਅਲੀ ਸੁਪੋਜ਼ ਟੂ ਡੂ ਅਪ ਹੋ ਲੋ ਐਂਡ ਆਰਡਰ ਇਨ ਪੰਜਾਬ ਅਗਰ ਤੁਹਾਨੂੰ ਮੇਰੇ ਵਿਚਾਰ ਠੀਕ ਲੱਗੇ ਤਾਂ ਇਹਨਾਂ ਨੂੰ ਜ਼ਰੂਰ ਵੱਤ ਤੋਂ ਵੱਧ ਸ਼ੇਅਰ ਕਰੋ